ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜ਼ਰ ਕੌਰ ਜੀ ਗੰਗੂ ਬ੍ਰਾਹਮਣ ਦੇ ਨਾਲ ਪਿੰਡ ਸਹੇੜੀ ਚਲੇ ਗਏ। ਗੰਗੂ ਬ੍ਰਾਹਮਣ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਆਪਣੇ ਘਰੇ ਲੈ ਗਿਆ। ਜਦੋਂ ਰਾਤ ਹੋਈ, ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਸੁੱਤੇ ਪਏ ਨੇ। ਇਹਨਾਂ ਦੇ ਕੋਲ ਇੱਕ ਮੋਹਰਾਂ ਦੀ ਖੁਰਜੀ ਸੀ, ਜਿਸ ਤੇ ਇਹ ਗੰਗੂ ਬ੍ਰਾਹਮਣ ਜਿਹੜਾ ਸੀ ਬੇਈਮਾਨ ਹੋ ਗਿਆ। ਨਾਲੇ ਤੇ ਮੈਂ ਮੋਹਰਾਂ ਦੀ ਖੁਰਜੀ ਜਿਹੜੀ ਇਹ ਰੱਖ ਲਊਂਗਾ, ਦੂਸਰਾ ਇਹ ਸਰਕਾਰ ਦੇ ਬਾਗੀ ਨੇ, ਇਹਨਾਂ ਨੂੰ ਫੜਾ ਕੇ ਸਰਕਾਰ ਤੋਂ ਵੀ ਇਨਾਮ ਲਊਂਗਾ। ਇਹਨੇ ਰਾਤ ਨੂੰ ਮੋਹਰਾਂ ਵਾਲੀ ਖੁਰਜੀ ਜਿਹੜੀ ਉੱਥੋਂ ਚੁੱਕ ਲਈ। ਸਵੇਰ ਹੋਈ, ਮਾਤਾ ਜੀ ਕਹਿਣ ਲੱਗੇ, ਗੰਗੂ, ਬਹੁਤ ਵਧੀਆ ਕੀਤਾ ਹੈ, ਤੂੰ ਮੋਹਰਾਂ ਨੂੰ ਜਿਹੜਾ ਸੰਭਾਲ ਲਿਆ ਹੈ। ਇਹ ਕਹਿਣ ਲੱਗਾ, ਮਾਤਾ ਜੀ, ਇੱਕ ਤਾਂ ਮੈਂ ਤੁਹਾਨੂੰ ਸਰਕਾਰ ਦੇ ਬਾਗੀਆਂ ਨੂੰ ਘਰੇ ਪਨਾਹ ਦਿੱਤੀ ਹੈ, ਦੂਸਰਾ ਤੁਸੀਂ ਮੇਰੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਤੇ ਮਾਤਾ ਜੀ ਕਹਿਣ ਲੱਗੇ, ਕੋਈ ਨਹੀਂ ਗੰਗੂ, ਸਾਨੂੰ ਮੋਹਰਾਂ ਦੀ ਲੋੜ ਨਹੀਂ, ਪਰ ਤੂੰ ਉੱਚੀ ਰੌਲਾ ਨਾ ਪਾ। ਇਹ ਜਿਹੜਾ ਗੰਗੂ ਸੀ ਬ੍ਰਾਹਮਣ, ਬੁਲਬੁਲ ਕਰਦਾ ਹੋਇਆ ਘਰ ਚੋਂ ਗਿਆ ਤੇ ਪਿੰਡ ਦੇ ਚੌਧਰੀ ਕੋਲੇ ਗਿਆ। ਚੌਧਰੀ ਨੂੰ ਨਾਲ ਲੈ ਕੇ ਇਹ ਜਿਹੜਾ ਮੋਰਿੰਡੇ ਥਾਣੇ ਦੇ ਵਿੱਚ ਪਹੁੰਚ ਗਿਆ, ਜਿੱਥੇ ਜਾਨੀ ਖਾਂ ਤੇ ਮਾਨੀ ਖਾਂ ਜਿਹੜੇ ਸੀ ਉੱਥੋਂ ਦੇ ਕੋਤਵਾਲ ਸਨ। ਉਹਨਾਂ ਨੂੰ ਜਾ ਕੇ ਮਿਲਿਆ ਤੇ ਕਹਿਣ ਲੱਗਾ ਕਿ ਮੈਂ ਤੁਹਾਨੂੰ ਸਰਕਾਰ ਦੇ ਬਾਗੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜ਼ਰ ਕੌਰ ਜੀ ਨੂੰ ਆਪਣੇ ਘਰ ਵਿੱਚ ਰੱਖਿਆ ਹੈ ਤੇ ਤੁਸੀਂ ਉਹਨਾਂ ਨੂੰ ਜਾ ਕੇ ਕੈਦ ਕਰ ਲਓ। ਇਹ ਜਾਨੀ ਖਾਂ ਤੇ ਮਾਨੀ ਖਾਂ ਨੂੰ ਨਾਲ ਲੈ ਕੇ ਜਿਹੜਾ ਸੀ ਆਪਣੇ ਘਰੇ ਆਇਆ। ਮਾਤਾ ਗੁਜ਼ਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਗ੍ਰਿਫਤਾਰ ਕਰਵਾ ਦਿੱਤਾ। ਇੱਕ ਰਾਤ ਮਾਤਾ ਗੁਜ਼ਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਮੋਰਿੰਡੇ ਦੇ ਵਿੱਚ ਕੱਟੀ। ਇੱਧਰੋਂ ਇੱਕ ਜਣਾ ਜਿਹੜਾ ਸੀ ਇਹਨਾਂ ਦੇ ਵਿੱਚੋਂ, ਉਸਨੇ ਜਾ ਕੇ ਸਰਹੰਦ ਦੇ ਸੂਬੇਦਾਰ ਨੂੰ ਜਿਹੜੀ ਸੀ ਸਾਰੀ ਇਤਲਾਹ ਦਿੱਤੀ ਤੇ ਸੂਬੇਦਾਰ ਨੇ ਆਪਣੀਆਂ ਫੌਜਾਂ ਭੇਜੀਆਂ ਤੇ ਮੋਰਿੰਡੇ ਥਾਣੇ ਦੇ ਵਿੱਚੋਂ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਜੀ ਨੂੰ ਜਿਹੜਾ ਸੀ ਸਰਹੰਦ ਲੈ ਗਏ। ਉੱਥੇ ਜਾ ਕੇ ਠੰਡੇ ਬੁਰਜ ਦੇ ਵਿੱਚ ਰੱਖਿਆ। ਪਹਿਲੇ ਦਿਨ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਸਨ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਨੇ ਜਾ ਕੇ ਕਚਹਿਰੀ ਦੇ ਵਿੱਚ ਉੱਚੀ ਦੇਣੀ ਜਿਹੜੀ ਸੀ ਜੈਕਾਰਾ ਛੱਡਿਆ ਤੇ ਜਿਹੜੇ ਵਿੱਚ ਕਚਹਿਰੀ ਵਿੱਚ ਬੈਠੇ ਸਨ, ਖਾਸ ਕਰਕੇ ਜਿਹੜੇ ਕਚਹਿਰੀ ਦੇ ਵਿੱਚ ਬੈਠੇ ਸਨ ਸੁੱਚੇ ਨੰਦ ਵਰਗੇ, ਉਹ ਕਹਿਣ ਲੱਗੇ ਕਿ ਇਹ ਜਿਹੜਾ ਹੈ ਸੂਬੇ ਦੀ ਕਚਹਿਰੀ, ਇੱਥੇ ਸਲਾਮ ਕਰਨੀ ਪੈਂਦੀ ਹੈ, ਇੱਥੇ ਜਿਹੜਾ ਜੈਕਾਰਾ ਨਹੀਂ ਬੁਲਾਇਆ ਜਾਂਦਾ ਹੈ।
ਪਰ ਸਾਹਿਬਜ਼ਾਦਿਆਂ ਨੇ ਉਹਨਾਂ ਦੀ ਈਨ ਨਾ ਮੰਨੀ। ਸੂਬੇਦਾਰ ਨੇ ਬਹੁਤ ਲਾਲਚ ਦਿੱਤੇ ਕਿ ਤੁਹਾਨੂੰ ਅਸੀਂ ਜਗੀਰਾਂ ਦੇ ਦਿਆਂਗੇ, ਅਸੀਂ ਤੁਹਾਨੂੰ ਬਹੁਤ ਕੁਛ ਦੇ ਦਿਆਂਗੇ, ਤੁਹਾਡੇ ਜਿਹੜੇ ਵੱਡੇ ਵੱਡੇ ਬੇਗਮਾਂ ਦੇ ਨਾਲ, ਜਿਹੜੀਆਂ ਸੋਹਣੀਆਂ ਸੋਹਣੀਆਂ ਬੇਗਮਾਂ ਦੇ ਨਾਲ ਤੁਹਾਡੀਆਂ ਸ਼ਾਦੀਆਂ ਕਰਵਾ ਦਿੱਤੀਆਂ ਜਾਣਗੀਆਂ। ਪਰ ਸਾਹਿਬਜ਼ਾਦਿਆਂ ਨੇ ਕਿਸੇ ਲਾਲਚ ਵਿੱਚ ਨਹੀਂ ਆਏ। ਜਦੋਂ ਦੂਸਰੇ ਦਿਨ ਫਿਰ ਜਿਹੜਾ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਪੇਸ਼ ਕੀਤਾ ਗਿਆ ਤੇ ਇਹਨਾਂ ਨੇ ਇਹ ਜਿਹੜੀ ਸੀ ਮਨਸ਼ਾ ਦੇ ਨਾਲ ਵੱਡਾ ਮੇਨ ਦਰਵਾਜ਼ਾ ਜਿਹੜਾ ਸੀ ਬੰਦ ਕਰ ਦਿੱਤਾ ਤੇ ਬਾਰੀ ਖੁੱਲ੍ਹੀ ਰੱਖੀ। ਜਦੋਂ ਸਾਹਿਬਜ਼ਾਦੇ ਇਹ ਬਾਰੀ ਰਾਹੀਂ ਅੰਦਰ ਵੜਨਗੇ ਤੇ ਪਹਿਲਾਂ ਆਪਣਾ ਸਿਰ ਜਿਹੜਾ ਉਹ ਜਦੋਂ ਵਾੜਨਗੇ ਤੇ ਅਸੀਂ ਰੌਲਾ ਪਾ ਦਿਆਂਗੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਸੂਬੇਦਾਰ ਨੂੰ ਨਮਸਕਾਰ ਕਰ ਦਿੱਤੀ ਹੈ, ਸਲਾਮ ਕਰ ਦਿੱਤੀ ਹੈ, ਇਹਨਾਂ ਨੇ ਸਿਰ ਝੁਕਾ ਦਿੱਤਾ ਹੈ। ਪਰ ਜਦੋਂ ਉਹ ਬਾਰੀ ਰਾਹੀਂ ਜਿਹੜੀ ਛੋਟੇ ਸਾਹਿਬਜ਼ਾਦਿਆਂ ਨੂੰ ਅੰਦਰ ਲਿਜਾਣ ਲਈ ਕਿਹਾ ਤੇ ਉਹਨਾਂ ਨੇ ਆਪਣਾ ਸਿਰ ਅੱਗੇ ਕਰਨ ਦੀ ਬਜਾਏ ਪਹਿਲਾਂ ਆਪਣੇ ਜਿਹੜੇ ਸੀ ਦੋਨੇ ਪੈਰ ਜਿਹੜੇ ਸੀ ਉਹ ਅੰਦਰ ਕੀਤੇ ਤੇ ਇਹ ਵੀ ਦੱਸ ਦਿੱਤਾ ਕਿ ਜਿਹੜੇ ਤੇਰੇ ਲਾਲਚ ਨੇ, ਜਿਹੜੇ ਸਾਨੂੰ ਲਾਲਚ ਦੇ ਰਿਹਾ ਹੈ, ਇਹ ਸਾਡੀ ਜੁੱਤੀ ਦੀ ਨੋਕ ਤੇ ਹਨ। ਛੋਟੇ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਪੇਸ਼ ਹੋਏ ਨੇ ਤੇ ਕਚਹਿਰੀ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਛੋਟੇ ਬੱਚੇ ਨੇ ਤੇ ਛੋਟੇ ਬੱਚਿਆਂ ਨੂੰ ਜਿਹੜੀ ਉਹ ਸਜ਼ਾ ਨਹੀਂ ਦਿੱਤੀ ਜਾ ਸਕਦੀ, ਇਹਨਾਂ ਨੂੰ ਛੱਡਿਆ ਜਾਵੇ। ਪਰ ਜਿਉਂ ਹੀ ਸੂਬੇਦਾਰ ਨੇ ਇਹ ਗੱਲ ਜਿਹੜੀ ਸੀ ਸੁਣੀ ਤੇ ਸੁੱਚੇ ਨੰਦ ਨੇ ਕਿਹਾ, ਨਹੀਂ ਜੀ, ਜਿਹੜੇ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਇਹ ਕਹਿੰਦੇ ਕਦੇ ਡੰਗਣੋਂ ਨਹੀਂ ਹਟਦੇ ਹਨ। ਕਹਿੰਦੇ ਤੁਸੀਂ ਇਹਨਾਂ ਨੂੰ ਛੱਡੋ ਨਾ। ਕਹਿੰਦੇ ਸੂਬੇਦਾਰ ਨੇ ਪੁੱਛਿਆ, ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਜਾਏ ਤੁਸੀਂ ਕੀ ਕਰੋਗੇ? ਉੱਚੀ ਆਵਾਜ਼ ਦੇ ਵਿੱਚ ਕਹਿਣ ਲੱਗੇ, ਅਸੀਂ ਜੰਗਲਾਂ ਵਿੱਚ ਜਾਵਾਂਗੇ, ਆਪਣੇ ਭਾਈਆਂ ਨੂੰ ਫੇਰ ਜਿਹੜਾ ਇਕੱਤਰ ਕਰਾਂਗੇ ਤੇ ਜ਼ੁਲਮ ਦੇ ਨਾਲ ਅਸੀਂ ਟਾਕਰਾ ਲਵਾਂਗੇ। ਜਦੋਂ ਇਹ ਗੱਲ ਕਹੀ ਤੇ ਸੁੱਚਾ ਨੰਦ ਜਿਹੜਾ ਸੀ ਕਹਿਣ ਲੱਗਾ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹ ਬੱਚੇ ਜਿਹੜੇ ਨੇ ਇਹ ਛੱਡਣ ਵਾਲੇ ਨਹੀਂ ਹਨ। ਆਖਰ ਜਦੋਂ ਕਹਿੰਦੇ ਕਾਜੀ ਤੋਂ ਫਤਵਾ ਜਿਹੜਾ ਸੀ ਜਾਰੀ ਕਰਵਾ ਦਿੱਤਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕੀਤਾ ਜਾਏ। ਜਿਹੜਾ ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ ਖਾਨ, ਕਹਿਣ ਲੱਗੇ ਸ਼ੇਰ ਮੁਹੰਮਦ ਖਾਨ ਨੂੰ ਸੂਬੇਦਾਰ ਵਜੀਦ ਖਾਂ ਕਿ ਕਹਿਣ ਲੱਗਾ ਕਿ ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਉਹ ਮਾਰਿਆ ਹੈ, ਤੇ ਤੂੰ ਕਹਿੰਦੇ ਬਦਲਾ ਲੈ ਲੈ, ਇਹ ਬੱਚੇ ਤੇਰੇ ਹਵਾਲੇ ਕਰ ਦਿੰਦੇ ਆਂ। ਤੇ ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਅਰਾ ਮਾਰਦਿਆਂ ਹੋਏ ਕਿਹਾ ਸੀ ਕਿ ਇਹ ਛੋਟੇ ਬੱਚੇ ਨੇ ਤੇ ਮੈਂ ਬੱਚਿਆਂ ਦੇ ਨਾਲ ਕਦੇ ਵੀ ਜਿਹੜਾ ਉਹ ਜ਼ੁਲਮ ਨਹੀਂ ਕਰ ਸਕਦਾ, ਕਿਉਂਕਿ ਇਹਦੇ ਪਿਤਾ ਨੇ ਮੇਰੇ ਭਰਾ ਨੂੰ ਜੰਗ ਦੇ ਮੈਦਾਨ ਦੇ ਵਿੱਚ ਮਾਰਿਆ ਸੀ। ਇਸ ਕਰਕੇ ਉਹਨੇ ਜਿਹੜਾ ਸੀ ਹਾਂ ਦਾ ਨਾਅਰਾ ਮਾਰਦੇ ਹੋਏ ਕਿ ਇਹ ਛੋਟੇ ਬੱਚੇ ਨੇ, ਇਹਨਾਂ ਨੂੰ ਛੱਡ ਦਿੱਤਾ ਜਾਵੇ, ਇਹਨਾਂ ਦਾ ਕੋਈ ਗੁਨਾਹ ਨਹੀਂ ਹੈ। ਤੇ ਕਚਹਿਰੀ ਦੇ ਵਿੱਚ ਉੱਠ ਕੇ ਜਿਹੜਾ ਸੀ ਉਹ ਚਲਾ ਗਿਆ। ਆਖਰ ਛੋਟੇ ਸਾਹਿਬਜ਼ਾਦਿਆਂ ਨੂੰ 13 ਪੋਹ ਨੂੰ ਜਿਹੜਾ ਸੀ ਸ਼ਹੀਦ ਕਰਨ ਦਾ ਜਿਹੜਾ ਫਤਵਾ ਜਿਹੜਾ ਸੀ ਉਹ ਜਾਰੀ ਹੋ ਗਿਆ। ਛੋਟੇ ਸਾਹਿਬਜ਼ਾਦੇ ਜਿਹੜੇ ਮਾਤਾ ਗੁਜਰ ਕੌਰ ਜੀ ਕੋਲ ਠੰਡੇ ਬੁਰਜ ਵਿੱਚ ਚਲੇ ਜਾਂਦੇ ਹਨ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਬੜੇ ਦਲੇਰੀ ਭਰੇ ਬਚਨ ਕਹਿੰਦੀ ਹੈ ਤੇ ਨਾਲ ਹੀ ਕਹਿੰਦੀ ਕਿ ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ ਹੈ। ਆਖਰ ਜਿਹੜਾ ਸੀ 13 ਪੋਹ ਨੂੰ ਜਿਹੜਾ ਸੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਜਿਹੜਾ ਸੀ ਸ਼ਹੀਦ ਕਰ ਦਿੱਤਾ ਗਿਆ। ਮੋਤੀ ਰਾਮ ਮਹਿਰਾ ਜਿਹੜਾ 2 ਦਿਨ ਜਿਹੜਾ ਸੀ ਛੋਟੇ ਬੱਚਿਆਂ ਸਾਹਿਬਜ਼ਾਦਿਆਂ ਨੂੰ ਜਿਹੜਾ ਦੁੱਧ ਜਿਹੜਾ ਸੀ ਉਹ ਪਿਲਾਉਂਦਾ ਰਿਹਾ। ਆਖਰ ਟੋਡਰ ਮੱਲ ਜਿਹੜਾ ਸੀ ਫਿਰ ਉਹਨੇ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ ਸਸਕਾਰ ਕੀਤਾ। ਤੇ ਸਸਕਾਰ ਕਰਨ ਲਈ ਜਦੋਂ ਜਗ੍ਹਾ ਮੰਗੀ ਤੇ ਵਜ਼ੀਰ ਖਾਂ ਜਿਹੜਾ ਸੂਬੇਦਾਰ ਸੀ ਸਰਹੰਦ ਦਾ, ਕਹਿਣ ਲੱਗਾ, ਜਿੰਨੀ ਜਗ੍ਹਾ ਦੇ ਵਿੱਚ ਮੋਹਰਾਂ ਜਿਹੜੀਆਂ ਉਹ ਖੜ੍ਹੀਆਂ ਕਰਕੇ ਰੱਖੇਂਗਾ, ਓਨੀ ਜਗ੍ਹਾ ਤੈਨੂੰ ਮਿਲ ਜਾਊਗੀ। ਫਿਰ ਉਹਨੇ ਜਿਹੜੀ ਸੀ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਲਈ ਤੇ ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਜਿਹੜਾ ਸੀ ਸਸਕਾਰ ਕੀਤਾ। ਅੱਜ ਦੇ ਦਿਨ ਜਿਹੜਾ ਸੀ ਛੋਟੇ ਬੱਚਿਆਂ ਦਾ, ਮਾਤਾ ਗੁਜਰ ਕੌਰ ਦਾ ਜਿਹੜਾ ਸੀ ਸਸਕਾਰ ਕੀਤਾ ਗਿਆ। ਸੋ ਛੋਟੇ ਸਾਹਿਬਜ਼ਾਦੇ ਜਿਹੜੇ ਸੀ ਸਰਹੰਦ ਦੇ ਵਿੱਚ ਜਿਹੜੇ ਸੀ ਸ਼ਹੀਦ ਕੀਤੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।